ਔਰ ਠੀਕ ਠਾਕ ਹੋ ਸਾਰੇ ਜੀ। ਪਰ ਸਿੰਘ ਜੀ ਆਨ ਤੁਹਾਨੂੰ ਲੱਗਦਾ ਕਿ ਤੁਸੀਂ ਦੱਸੋਗੇ ਜੀ ਕਿਸ ਤਰ੍ਹਾਂ ਦਾ ਮਾਹੌਲ ਸੀ ਉੱਥੇ? ਬਾਈ ਗੁਰਜੀ ਦਾ ਖਾਲਸਾ, ਬਾਈ ਗੁਰਜੀ ਦੀ ਕਿਰਪਾ ਤੇ ਪਹਿਲਾਂ ਤੇ ਅਸੀਂ ਸ਼ੁਕਰਗੁਜ਼ਾਰਾਂ ਦੀ ਗੁਰੂ ਨਾਨਕ ਪਾਤਸ਼ਾਹ ਜੀ ਦੇ। ਭਾਵੇਂ ਕਿ ਪਹਿਲਾਂ ਬੜੇ ਹਾਲਾਤ ਅਣਸੁਖਾਵੇਂ ਜੇ ਪਰ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ। ਫਿਰ ਉੱਥੇ ਜੱਥਾ ਪਹੁੰਚਿਆ। ਔਰ ਜੱਥੇ ਦਾਇਤ ਤੋਂ ਬਾਰਡਰ ਤੋਂ ਹੀ ਬੜਾ ਭਰਮਾ ਸਵਾਗਤ ਹੋਇਆ। ਲੰਦੇ ਪੰਜਾਬ ਦੇ ਵਿੱਚ ਵੀ ਕਾਫੀ ਬਹੁਤ ਚੰਗੇ ਪੁਖਤਾ ਪ੍ਰਬੰਧ ਸੀ। ਔਰ ਉਹਦੇ ਤੋਂ ਬਾਅਦ ਜਿੱਥੇ-ਜਿੱਥੇ ਵੀ ਗੁਰਪੁਰ ਮਨਾਇਆ ਗਿਆ ਉੱਥੇ ਬਹੁਤ ਚੰਗੇ ਪੁਖਤਾ ਪ੍ਰਬੰਧ ਜਿਹੜੀ ਸਾਡੀ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਨੇ ਕੀਤੇ ਨੇ ਤੇ ਲੰਦੇ ਪੰਜਾਬ ਦੀ ਸਰਕਾਰ ਨੇ। ਬਾਕੀ ਸਿੱਖ ਸੰਗਤ ਉੱਥੇ ਖੁਸ਼ ਹੀ ਉੱਥੇ ਆਪਾਂ ਨੂੰ ਬਹੁਤ ਸਾਰੇ ਆਪਣੇ ਕਿਉਂਕਿ ਸਿੱਖ ਪੰਥ ਦਾ ਇੱਕ ਪਰਿਵਾਰ ਆ ਨਾ ਤੇ ਜਿਹੜਾ ਵੀ ਸਿੱਖ ਭਾਵੇਂ ਇੱਥੇ ਆ ਭਾਵੇਂ ਉੱਥੇ ਆ ਉਹ ਵਾਸੀ ਅਨੰਦਪੁਰ ਸਾਹਿਬ ਦਾ ਉੱਥੇ ਵੀ ਆਪਾਂ ਨੂੰ ਆਪਣੇ ਸਿੱਖ ਭਰਾ ਵੀ ਮਿਲੇ ਇਹਦੇ ਤੋਂ ਇਲਾਵਾ ਗੁਰੂ ਨਾਨਕ ਨਾਮ ਲੈਵਾ ਉੱਥੇ 50 ਲੱਖਾਂ ਜਿਨ੍ਹਾਂ ਨੂੰ ਆਪਾਂ ਸਿੰਧੀ ਸਮਾਜ ਕਹਿੰਦੇ ਆ ਉਹਨਾਂ ਨਾਲ ਵੀ ਚੰਗੀ ਆਪਣੀ ਗੱਲਬਾਤ ਹੋਈ ਸਾਰਿਆਂ ਨੂੰ ਗੁਰਬਾਣੀ ਦੇ ਲੜ ਲੱਗਣ ਦਾ ਚੜ੍ਹਦੀ ਕਲਾ 'ਚ ਰਹਿਣ ਦਾ ਆਪਸੀ ਪ੍ਰੇਮ ਪਿਆਰ ਮੁਹੱਬਤ ਵਧਾਉਣ ਦਾ ਪੈਗਾਮ ਆਪਾਂ ਉਸ ਪਾਸੇ ਵੀ ਦਿੱਤਾ ਔਰ ਮੈਂ ਉੱਥੇ ਵੀ ਦੋਨਾਂ ਪਾਸਿਆਂ ਦੀਆਂ ਸਰਕਾਰਾਂ ਦਾ ਧੰਨਵਾਦ ਕੀਤਾ ਹੈ ਨਨਕਾਣਾ ਸਾਹਿਬ ਵੀ ਮੈਂ ਕੀਤਾ ਹੈ ਇੱਥੇ ਵੀ ਮੈਂ ਦੁਬਾਰਾ ਤੋਂ ਕਰਦਾ ਇਨੇੜਾ ਹਾਲਾ ਚੰਗੇ ਹੋਏ ਬਾਕੀ ਮੈਂ ਕੱਲ ਗਿਆ ਹਾਂ ਕਰਤਾਰਪੁਰ ਸਾਹਿਬ ਤੇ ਕਰਤਾਰਪੁਰ ਸਾਹਿਬ ਤੁਹਾਨੂੰ ਪਤਾ ਵੀ ਪਿੱਛੇ ਜਦੋਂ ਹੜਾ ਆਇਆ ਤੇ ਕਾਫੀ ਨੁਕਸਾਨ ਹੋਇਆ ਪਰ ਹੁਣ ਉੱਥੇ ਬਿਲਕੁਲ ਸਾਫ਼ ਆ ਪਾਣੀ ਉਹਨਾਂ ਨੇ ਉਹਨਾਂ ਨੇ ਦੱਸਿਆ ਵੀ 2 ਦਿਨ ਦੇ ਵਿੱਚ ਹੀ ਆਪਾਂ ਬਾਹਰ ਕੱਢਤਾ ਹੈ ਤੋਂ ਕਰਤਾਰਪੁਰ ਸਾਹਿਬ ਉਹ ਡੀਕਦਾ ਪਿਆ ਚੜ੍ਹਦੇ ਪੰਜਾਬ ਦੀ ਸਿੱਖ ਸੰਗਤ ਨੂੰ ਤੇ ਮੈਂ ਕੱਲ ਉੱਥੇ ਅਰਦਾਸ ਕੀਤੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਜਿੱਥੇ ਅਮਨ ਅਮਾਨ ਦੀ ਅਰਦਾਸ ਕੀਤੀ ਉੱਥੇ ਸਿੱਖ ਕੌਮ ਦੇ ਵਾਅਦੇ ਤੇ ਚੜ੍ਹਦੀ ਕਲਾ ਦੀ ਤੇ ਨਾਲ ਹੀ ਅਰਦਾਸ ਕੀਤੀ ਗਈ ਕਿ ਕਰਤਾਰਪੁਰ ਸਾਹਿਬ ਦਾ ਲੰਕਾ ਜਲਦੀ ਖੁੱਲੇ ਤਾਂ ਕਿ ਜਿਹੜੀ ਸਿੱਖ ਸੰਗਤ ਆ ਉਹ ਵੱਡੀ ਗਿਣਤੀ ਦੇ ਵਿੱਚ ਕਰਤਾਰਪੁਰ ਸਾਹਿਬ ਜਾਵੇ ਤੇ ਜਿਸ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਨੇ ਜ਼ਿੰਦਗੀ ਦੇ ਅਖੀਰਲੇ 18-19 ਬਰੇ گزارੇ ਰੱਬ ਦੀ ਇਬਾਦਤ ਕਰਦਿਆਂ ਰੱਬ ਨੂੰ ਯਾਦ ਕਰਦਿਆਂ ਗੁਰੂ ਸਾਹਿਬ ਜੀ ਨੇ ਕੀਰਤ ਕਰਨ ਦਾ ਤੇ ਵੰਡ ਛਕਣ ਦਾ ਉਪਦੇਸ਼ ਦਿੱਤਾ ਉੱਥੇ ਸਿੱਖ ਸੰਗਤ ਜਾਵੇ ਇਹ ਮੈਂ ਉੱਥੇ ਅਰਦਾਸ ਵੀ ਕਰਕੇ ਆਇਆ ਹਾਂ ਤੇ ਮੈਂ ਭਾਰਤ ਸਰਕਾਰ ਨੂੰ ਵੀ ਇਹ ਸਿੱਖਾਂ ਦੇ ਜਜ਼ਬਾਤ ਜ਼ਰੂਰ ਪਹੁੰਚਾਉਣਾ ਚਾਹੁੰਦਾ ਕਿ ਸਾਰੇ ਸੰਸਾਰ ਦੇ ਸਿੱਖਾਂ ਦੇ ਜਜ਼ਬਾਤ ਆ ਕਿ ਕਰਤਾਰਪੁਰ ਸਾਹਿਬ ਦਾ ਲੰਗਾ ਖੁੱਲੇ ਹੁਣ ਮਾਹੌਲ ਜਿਹੜਾ ਵਾ ਬਹੁਤ ਵਧੀਆ ਵਾ ਔਰ ਚੰਗਾ ਸੁਖਾਵਾਂ ਮਾਹੌਲਾ ਮੈਨੂੰ ਲੱਗਦਾ ਕਿਉਂਕਿ ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਸਾਕਾ ਸ਼ਹੀਦੀ ਸ਼ਤਾਬ ਦੀ ਆ ਰਹੀ ਆ ਤਾਂ ਗੁਰੂ ਸਾਹਿਬ ਜੀ ਨੇ ਜਿੱਥੇ ਤਿਲਕ ਜੰਜੂ ਦੀ ਰਾਖੀ ਲਈ ਇਹ ਸ਼ਹਾਦਤ ਦਿੱਤੀ ਉੱਥੇ ਮਨੁੱਖੀ ਅਧਿਕਾਰਾਂ ਦੇ ਲਈ ਵੀ ਦਿੱਤੀ ਧਾਰਮਿਕ ਆਜ਼ਾਦੀ ਲਈ ਤਾਂ ਇਸ ਮੌਕੇ ਦੇ ਉੱਤੇ ਜੇ ਭਾਰਤ ਸਰਕਾਰ ਐਲਾਨ ਕਰ ਦੇ ਕਾਹੇ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੋਊਗੀ 25 ਨਵੰਬਰ ਨੇੜੇ ਆ ਰਿਹਾ ਉਹਦੇ ਨੇੜੇ-ਤੇੜੇ ਸਰਕਾਰ ਨੂੰ ਜ਼ਰੂਰ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਖੋਲਣਾ ਚਾਹੀਦਾ ਇਹ ਲਾਂਘਾ ਦਿਲਾਂ ਨੂੰ ਜੋੜਦਾ ਮੁਹੱਬਤ ਨੂੰ ਵਧਾਉਂਦਾ ਬਾਕੀ ਸਾਨੂੰ ਆਪਣੇ ਗੁਰਸਥਾਨਾਂ ਨਾਲ ਇਸ਼ਕ ਵਾ ਮੁਹੱਬਤ ਆ ਅਸੀਂ ਤੇ ਦੋ ਵੇਲੇ ਅਰਦਾਸ ਕਰਦੇ ਆ ਵੀ ਜਿੰਨਾ ਗੁਰਦੁਆਰਿਆਂ ਤੋਂ ਵਿਛੋੜਿਆ ਖੁੱਲੇ ਬਾਕੀ ਜੇ ਸਿੱਖ ਜਾਣਗੇ ਵੇਖੋ ਸਿੱਖਾਂ ਦੀ ਬਹੁਤ ਪ੍ਰਾਪਰਟੀ ਆ ਉੱਥੇ 150 ਕਰੋੜ ਦੇ ਏਕੜ ਜਮੀਨ ਆ ਲੱਖ 1.5 ਲੱਖ ਏਕੜ 1.5 ਲੱਖ ਏਕੜ ਜਮੀਨ ਆ ਸਾਡੀ ਉੱਥੇ ਪਰ ਬਹੁਤ سارے ਗੁਰਦੁਆਰੇ ਆ ਉਹ ਸਿੱਖ ਜਾਣਗੇ ਉੱਥੇ ਤੇ ਗੁਰਦੁਆਰਿਆਂ ਚ ਆਵਾਜ਼ਾਈ ਵਧੂਗੀ ਤੇ ਸਿੱਖਾਂ ਦਾ ਦਾਵਾ ਵੀ ਰਹਿੰਦਾ ਫਿਰ ਉਥੋਂ ਦੀ ਜਿਹੜੀ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਸ ਕਰਕੇ ਜਿਹੜੇ ਸਲਾਰ ਰਮੇਸ਼ ਸਿੰਘ ਕਰੋੜਾ ਪ੍ਰਧਾਨ ਉਹ ਚੰਗੇ ਕੰਮ ਕਰ ਰਹੇ ਲੈਂਦੇ ਪੰਜਾਬ ਦੀ ਸਰਕਾਰ ਨਾਲ ਮਿਲ ਕੇ ਇੱਕ ਦੇਖੋ ਉਥੋਂ ਦੀ ਲੰਦੇ ਪੰਜਾਬ ਦੀ ਸਰਕਾਰ ਨੇ ਇੱਕ ਸਿੱਖ ਨੂੰ ਮਾਨ ਦਿੱਤਾ ਆ। ਮਿਸਤਾਰ ਰਿਪਰੈਜ਼ੈਂਟ ਕਰਦੀ ਓਥੇ ਉਹ ਮੰਤਰੀ ਓਥੋਂ ਦੀ ਬਜ਼ਾਰਤ ਦੇ ਵਿੱਚ ਤੇ ਦੂਜਾ ਉਹਨਾਂ ਨੇ ਹੁਣ 17 ਨਵੇਂ ਗੁਰਦੁਆਰੇ ਪ੍ਰਾਇਲ ਤੱਕ ਰੀਸਟੋਰ ਕਰਦੇ ਨੇ। ਜਿੱਥੇ ਸਿੱਖ ਸੰਗਤ ਜਾਇਆ ਕਰੂਗੀ। ਔਰ ਅਸੀਂ ਇਹੋ ਅਰਦਾਸ ਕਰਦੇ ਆਂ ਕਿ ਦੋਨਾਂ ਮੁਲਕਾਂ ਦੇ ਵਿੱਚ ਸ਼ਾਂਤੀ ਰਹੇ, ਚੜ੍ਹਦੀ ਕਲਾ 'ਚ ਰਹਿਣ ਦੋਵੇਂ ਮੁਲਕ ਔਰ ਅਸੀਂ ਆਪਸੀ ਮੇਲ ਮਿਲਾਪ ਸਾਂਝ ਦੇ ਨਾਲ ਰਹੀਏ। ਗੁਰੂ ਨੇ ਸਾਨੂੰ ਪਿਆਰ ਸਿਖਾਇਆ। ਸਿੱਖ ਸਾਹਿਬ ਜਿਵੇਂ ਪਿਛਲੇ ਸਾਂਗ ਹੀ ਜਿਹੜੇ ਆ ਓਥੋਂ ਦੀ ਆਮ ਜਿਹੜੇ ਲੋਕ ਨੇ ਉਹ ਮਿਲੇ ਮੇਰਾ ਪਿਆਰ ਵੇਖ ਨੂੰ ਮਿਲਿਆ ਲੋਕਾਂ ਦੇ ਵਿੱਚ ਤੇ ਬਹੁਤ ਪਿਆਰ ਆ। ਆ ਮੈਂ ਹੁਣੇ ਸਵੇਰੇ ਅਜਾਹੌਰ ਗਿਆ ਸੀ ਉੱਥੇ ਕੋਈ ਸਮਾਨ ਖਰੀਦਣਾ ਹੈ ਬਾਜ਼ਾਰ ਤੋਂ। ਤੇ ਸਰਦਾਰ ਜੀ ਸਰਦਾਰ ਜੀ ਹਿੰਦੀ ਆ। ਤੇ ਉਹ ਕਹਿੰਦੇ ਤੁਹਾਡੀ ਡੀਲ ਕਰਦੇ ਸੀ ਇਹ ਦਸਤਾਰਾਂ ਵਾਲੇ ਕਦਮਾਉਣਗੇ। ਜਿਹੜਾ ਪੰਜਾਬੀ ਆ ਸਾਡਾ ਨਾ ਖਾਸ ਕਰਕੇ ਉਹ ਥਾਂ ਵਿੱਚ ਇਧਰ ਆ ਤੇ ਭਾਂਵੇਂ ਉੱਧਰ ਆ। ਉਹ ਸਾਂਝ ਤੇ ਆ। ਬੋਲੀ ਦੀ ਸਾਂਝ ਵੀ ਆ। ਤੇ ਵੈਸੇ ਵੀ ਵੇਖੋ ਉਹ ਚਾਹੁੰਦੇ ਆ ਕੋਈ ਮੈਨੂੰ ਕਿਤੇ ਕੋਈ ਨਫ਼ਰਤ ਕਿਸੇ ਪਾਸੇ ਕੋਈ ਨਜ਼ਰ ਨਹੀਂ ਆਈ। ਨਾ ਮੈਨੂੰ ਦੇ ਇੱਥੇ ਵੀ ਕਦੀ ਨਫ਼ਰਤ ਨਹੀਂ ਨਜ਼ਰ ਆਈ ਤੇ ਨਾ ਉੱਥੇ ਨਜ਼ਰ ਆਈ ਕਿਉਂਕਿ ਵੈਸੇ ਵੀ ਆਹੀਂ ਤੇ ਕਿਸੇ ਨੂੰ ਇਦਾਂ ਦੀ ਸੋਚ ਰੱਖਦੇ ਨਹੀਂ ਬਾਕੀ ਕਰਤਾਰਪੁਰ ਦਾ ਲਾਂਗਾ ਮੈਂ ਫੇਰ ਕਹਿੰਦਾ ਮੈਂ মিডিਏ ਨੂੰ ਵੀ ਅਪੀਲ ਕਰਨਾ ਵੀ ਇਸ ਗੱਲ ਨੂੰ ਤੁਸੀਂ ਥੋੜਾ ਜਿਆਦਾ ਔਰ ਦੇ ਕੇ ਵੀ ਉਠਾਓ ਕਿ ਕਰਤਾਰਪੁਰ ਸਾਹਿਬ ਦਾ ਲਾਂਗਾ ਜਿਹੜਾ ਹੁਣ ਖੁੱਲ ਜਾਣਾ ਚਾਹੀਦਾ ਵੇਖੋ ਸਿੱਖ ਉੱਥੇ ਜਾਣ ਆਪਣੇ ਗੁਰੂ ਘਰ ਨੂੰ ਨਤਮਸਤਕ ਹੋਣ ਬਾਕੀ ਜਿਹੜੇ ਪ੍ਰਬੰਧ ਕੀਤੇ ਸੀ ਨਾ ਲੈਂਦੇ ਪੰਜਾਬ ਦੀ ਸਰਕਾਰ ਨੇ ਜਿੱਥਾ ਉੱਥੇ ਯਾ ਤੇ ਰਤੀ ਮਾਮੀ ਕਰਤਾਰਪੁਰ ਸਾਹਿਬ ਹੀ ਹਾਂ ਬੜੇ ਪੁਖਤਾ ਪ੍ਰਬੰਧ ਆ ਪੂਰਾ ਪ੍ਰੋਟੋਕਾਲ ਆ ਔਰ ਮੈਡੀਕਲ ਤੋਂ ਲੈ ਕੇ ਨਾਲ ਜਿਹੜੀਆਂ ਆਪਣੀਆਂ ਹੁੰਦੀਆਂ ਫਾਇਰਮੈਨਾਂ ਮੈਡੀਕਲ ਗੱਡੀਆਂ ਫਿਰ ਪੂਰੀ ਸੁਰੱਖਿਆ ਔਰ ਬਾਤ ਸ਼ਾਨਦਾਰ ਤਰੀਕੇ ਦੇ ਨਾਲ ਉੱਥੇ ਸਿਕੰਦਰ ਰੱਖਿਆ ਗਿਆ ਸਿੱਖ ਕੱਲ ਇਤੋ ਹੀ ਨਹੀਂ ਗਿਆ ਆ ਜਿਹੜਾ ਸਿੱਖ ਡਾਇਸਪੋਰਾ ਵਾ ਪੂਰਾ ਵਰਲਡ ਦਾ ਉਥੋਂ ਵੀ ਸਿੱਖ ਕਾਫੀ ਗਿਣਤੀ ਦੇ ਵਿੱਚ ਉੱਥੇ ਆਏ ਔਰ ਜਿੱਦਾਂ ਨੂੰ ਨਕਾਣਾ ਸਾਹਿਬ ਪ੍ਰੋਗਰਾਮ ਹੀ ਉਹਦੋਂ ਲੱਖਾਂ ਦਾ ਇਕੱਠ ਹੀ ਔਰ ਮਨ ਨੂੰ ਬੜੀ ਖੁਸ਼ੀ ਵੀ ਪਈ 47 ਦੇ ਵਿੱਚ ਜਦੋਂ ਅਸੀਂ ਛੱਡਿਆ ਤੇ ਵੇਖੋ ਹੁਣ ਵੀ ਜਦੋਂ ਮੈਂ ਨਨਕਾਣਾ ਸਾਹਿਬ ਤੋਂ ਤੁਰਿਆ ਵਾਂ ਨਨਕਾਣਾ ਸਾਹਿਬ ਸਾਡੇ ਗੁਰੂ ਦੀ ਧਰਤੀ ਆ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ ਉਥੋਂ ਮੂਲ ਆ ਜਿੱਥੇ ਸਿੱਖੀ ਦਾ ਵੀ ਜਨਮ ਨਹਾਲੀ ਹੁੰਦਾ ਤੋ ਸਿੱਖ ਹੁੰਦੇ ਜਾਂਦੇ ਰਹਿਣਗੇ ਤੇ ਚੰਗੀ ਗੱਲ ਆ ਇਹਦੇ ਨਾਲ ਕੀ ਆ ਵੀ ਸਾਡੇ ਗੁਰਦੁਆਰੇ ਜਿਹੜੇ ਆ ਉੱਥੇ ਖੁਸ਼ਹਾਲੀ ਪੂਰੀ ਰਹੂਗੀ ਬਾਕੀ ਪ੍ਰਬੰਧ ਵੀ ਪੁਗਤਾ ਹੈ ਖਾਸ ਕਰਕੇ ਪਾਕਿਸਤਾਨ ਨੂੰ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂ ਸੰਬੰਧ ਦਾ ਵੀ ਬਹੁਤ ਚੰਗੇ ਕੰਮ ਜਿਹੜੀ ਕਰ ਰਹੀ ਆ ਉਹ ਉਹਨਾਂ ਨੇ ਕਿਹਾ ਵੀ ਉੱਥੇ ਕਈ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣਾ ਵੱਡਾ ਭਰਾ ਮੰਨਦੇ ਹਾਂ ਔਰ ਜੋ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਊਗਾ ਉਹਦੇ ਮੁਤਾਬਕ ਹੀ ਅਸੀਂ ਕਰਦੇ ਹਾਂ ਤੇ ਉਹਦੇ ਮੁਤਾਬਕ ਹੀ ਚੱਲਾਂਗੇ ਸਿੰਘ ਸਾਹਿਬ ਦੁੱਖ ਸਾਹਿਬ ਸਿੰਘ ਸਿੰਘ ਸਾਹਿਬ ਆమే ਜਿਵੇਂ ਯਾਰਾਂ ਕਾ ਕਈ ਵੀਜ਼ਾ ਲੱਗੇ ਦੇ ਬਾਵਜੂਦ ਵੀ ਇੱਥੇ ਰਹਿ ਚੁੱਕੇ ਉਹਨਾਂ ਦੇ ਮਨ ਦੇ ਵਿੱਚ ਕਾਫੀ ਦੁੱਖ ਜਿਹੜਾ ਵਾ ਵੇਖਣ ਨੂੰ ਮਿਲਿਆ ਕਈਆਂ ਦੇ ਅੱਖਾਂ ਦੇ ਅੱਥਰੂ ਵੀ ਆਏ ਲੱਗਦਾ ਨਹੀਂ ਕਿ ਵੀਜ਼ਾ ਸਿਸਟਮ ਜਿਹੜਾ ਵਾ ਉਹ ਖਤਮ ਕਰ ਦੇਣਾ ਚਾਹੀਦਾ ਭਾਰਤ ਸਰਕਾਰ ਨੂੰ ਦੇਖੋ ਵੀਜ਼ਾ ਦੇ ਚਲੋ ਲੈਣਾ ਹੀ ਪੈਣਾ ਪਰ ਉਹਦੇ ਵਿੱਚ ਜਿਹੜੇ ਰੂਲ ਆ ਠੀਕ ਆ ਆਪਣੀ ਵੈਰੀਫਿਕੇਸ਼ਨ ਜੋ ਵੀ ਇਹਨਾਂ ਦੀਆਂ ਸਾਡੀਆਂ ਏਜੰਸੀਆਂ ਕਰਦੀਆਂ ਇਧਰ ਦੀਆਂ ਉਹ ਪੂਰਾ ਕਰਨ ਪਰ ਜਦੋਂ ਵੀਜ਼ਾ ਲੱਗ ਹੀ ਗਿਆ ਤੇ ਜਦੋਂ ਕੋਈ ਗੁਰੂ ਦੇ ਦਰ ਤੇ ਆਣ ਕੇ ਕੱਢ ਗਿਆ ਅਰਲੇ ਬੰਨੇ ਨਾਲੀ ਤੇ ਲਾਹੌਰ ਆ ਤੇ ਲਾਹੌਰ ਦੇ ਵਿੱਚ ਗੁਰੂ ਅਰਜਨ ਦੇਵ ਦਾ ਸ਼ਿਸਥਾਨ ਆ ਤੇ ਗੁਰੂ ਰਾਮਦਾਸ ਦਾ ਪ੍ਰਕਾਸ਼ ਸਥਾਨ ਆ ਉਹਨੂੰ ਫੇਰ ਜਾਣ ਦੇਣਾ ਚਾਹੀਦਾ ਇਹ ਥੋੜਾ ਜਿਆ ਸਾਾਨੂੰ ਨਾ ਮਤਲਬ ਖੁੱਲ੍ਹ ਦਿਲੀ ਦਿਖਾਉਣੀ ਚਾਹੀਦੀ ਆ ਠੀਕ ਆ ਸਰਕਾਰਾਂ ਦੇ ਜਿਹੜੇ ਆਪਣੇ ਕੰਮ ਉਹ ਪੂਰੀ ਪੂਰੀ ਜਾਂਚ ਪੜਤਾਲ ਜੋ ਕਰਦੇ ਆ ਕਰਨ ਪਰ ਜਦੋਂ ਇੱਕ ਵਾਰੀ ਵੀਜ਼ਾ ਲੱਗਦੇ ਹੁਣ ਮੈਨੂੰ ਪਤਾ ਲੱਗਾ ਵੀ ਕੁਝ ਸਾਡੇ ਸਿੱਖਾਂ ਦੇ ਲਿਸਟ ਦੇ ਵਿੱਚ ਨਾਮ ਵੀ ਹੈ ਜੀਪੀਸੀ ਵਾਲੇ ਨੇ ਭੇਜੇ ਤੇ ਕੁਝ ਮੁੜੇ ਨੇ ਉੱਥੇ ਤੋਂ ਵੀਜ਼ੇ ਲੱਗੇ ਤੇ باوجود ਤੋਂ ਕਿਸੇ ਨੂੰ ਵੀ ਜੇ ਵੀਜ਼ਾ ਲੱਗਾ ਤੇ ਜਾਣ ਦੇਣਾ ਚਾਹੀਦਾ ਇਹ ਦੋ ਸਰਦਾਲੂਆ ਨੂੰ ਵੀ ਰੋਕਿਆ ਗਿਆ ਕੁਝ ਕਿਹਨਾਂ ਨੇ ਰੋਕਿਆ ਸੱਤ ਹੀ ਬੋਟੇ ਜਿਹੜੇ ਜਿਨ੍ਹਾਂ ਦੇ ਵੀਜ਼ੇ ਲੱਗੇ ਸੀ ਇਹ ਉਧਰ ਵਾਲੇ ਰੋਕਿਆ ਕਿ ਇੱਧਰ ਵਾਲੇ ਇੱਧਰ ਵਾਲਿਆਂ ਉਹ ਤਾਂ ਫਿਰ ਇਹ ਦੱਸ ਸਕਦੇ ਨਾ ਜੀ ਕਿੱਥੇ ਰੁਕਿਆ ਨਹੀਂ ਕਿ ਆਪ 프로ਟੋਕੋਲ ਦੇ ਹਿਸਾਬ ਦੇ ਨਾਲ ਕਿਹਾ ਗਿਆ ਹੈ ਕਿ ਲਿਸਟ ਦੇ ਵਿੱਚ ਨਾਮ ਜਿਹੜਾ ਵਾ ਉਹ ਨਹੀਂ ਹੈਗਾ ਉਹ ਪ੍ਰੂਵਲ ਤੇ ਫਿਰ ਆਪਣੀ ਇੰਡੀਅਨ ਸਰਕਾਰ ਨੂੰ ਦੇਣੀ ਹੋਊ। ਉਹ ਸਰਕਾਰ ਨੂੰ ਦੇਣੀ ਚਾਹੀਦੀ ਆ ਬਾਕੀ 35-40 Hindu ਯਾਤਰੀ ਜਿਹੜੇ ਉਹ ਜਥੇ ਨਾਲ ਗਏ ਨੇ ਔਰ ਮੈਨੂੰ ਉੱਥੇ ਮਿਲੇ ਵੀ ਹੋ ਤੇ ਬੜੇ ਖੁਸ਼ ਹੈਗੇ ਜੀ ਲੋਕ ਤੇ ਸੇਵਾ ਬੰਦ ਕਰ ਰਹੇ ਗੁਰੂ ਨਾਨਕ ਦੇ ਦਰ ਤੇ ਮੈਂ ਵੇਖਿਆ ਉੱਥੇ ਭਈ ਸਿੱਖ ਵੀ ਸੇਵਾ ਕਰ ਰਿਹਾ ਹੈ Hindu ਵੀ ਕਰ ਰਿਹਾ ਹੈ ਇਹ ਪੰਜਾਬੀ ਮੁਸਲਮਾਨ ਵੀ ਕਰ ਰਿਹਾ ਹੈ ਗੁਰੂ ਨਾਨਕ ਨੇ ਜਿਹੜਾ ਮੁਹੱਬਤ ਦਾ ਪੈਗਾਮ ਦਿੱਤਾ ਉਹ ਨਨਕਾਣਾ ਸਾਹਿਬ ਤੁਸੀਂ ਅੱਜ ਵੀ ਜਾਓਗੇ ਉਹ ਤੁਹਾਨੂੰ ਸਪਸ਼ਟ ਨਜ਼ਰ ਆਊਗਾ ਬਾਕੀ ਕਾਫੀ ਜਾਣੇ ਜਿਹੜੇ ਨੇ Hindu ਪਰਿਵਾਰਾਂ ਦੇ ਇੱਥੋਂ ਗਏ ਨੇ ਕੋਈ ਇਹਨਾਂ ਦੇ ਮੈਨੂੰ ਤੇ ਕੋਈ ਉੱਥੇ ਉਹਨਾਂ ਦੇ ਵਿੱਚ ਕੋਈ ਡਰ ਭੈ ਕਿਸੇ ਵਾਸਤੇ ਕੋਈ ਨਜ਼ਰ ਨਹੀਂ ਆਇਆ ਬੜੇ ਖੁੱਲ੍ਹਦਲੀ ਨਾਲ ਉਹ ਜਥੇ ਦੇ ਨਾਲ ਹੀ ਨੇ ਪਰ ਅਸੀਂ ਇਹ ਵੀ ਚਾਹੁੰਦੇ ਵੀ ਜਿਹੜੇ Hindu ਯਾਤਰੀ ਆ ਸਾਡੇ ਇੱਧਰ ਇਹਨਾਂ ਦੇ ਬਦਰ ਸਥਾਨ ਇਹਨਾਂ ਨੂੰ ਵੀ ਜੇ ਦੇਣੇ ਚਾਹੀਦੇ ਆ ਤੇ ਨਾਲ ਹੀ ਜਿਹੜੇ ਸਾਡੇ ਉਧਰ ਸਿੱਖ ਆ ਉਹ 15000 ਸਿੱਖਾ ਉੱਥੇ ਤੇ ਉਹ ਉਹਨਾਂ ਦਾ ਦਰਬਾਰ ਸਾਹਿਬ ਇੱਥੇ ਆ ਸਾਡੇ ਪੰਜ ਤਖਤ ਇੱਥੇ ਆ ਤੇ ਭਾਰਤ ਸਰਕਾਰ ਨੂੰ ਸਾਡੇ ਸਿੱਖਾਂ ਨੂੰ ਵੀ ਵਿਜੇ ਦੇਣੇ ਚਾਹੀਦੇ ਆ ਤਾਂ ਜੋ ਆਪਣੀ ਕਾਨੂੰਨੀ ਫਾਰਮੈਲਟੀ ਆ ਪੂਰੀ ਕਰਨ ਉਹ ਸਿੱਖਾਂ ਨੇ ਮੈਨੂੰ ਵਾਰ-ਵਾਰ ਕਿਹਾ ਵੀ ਹੈਗਾ ਕਿ ਹੁਣ ਜਿਵੇਂ ਸ਼ਤਾਬਦੀ ਆ ਤੇ ਅਸੀਂ ਆ ਸਕਦੇ ਮੈਂ ਕਿਹਾ ਭਈ ਭਾਰਤ ਸਰਕਾਰ ਤੱਕ ਤੁਹਾਡਾ ਮੈਸੇਜ ਜ਼ਰੂਰ ਪਹੁੰਚਾਵਾਂਗੇ ਤੇ ਮੈਂ ਖੋਜਾਣਾ ਵਾ ਭਈ ਇੱਧਰ ਦੇ ਹਿੰਦੂ ਵੀ ਉੱਥੇ ਜਾਣ ਕਿਉਂਕਿ ਉਹ ਕਟਾਸ਼ ਰਾਜ ਜਾਂ ਹੋਰ ਕਾਫੀ ਤੀਰਥ ਸਥਾਨ ਆ ਉਹਨਾਂ ਦਾ ਹੱਕ ਆ ਅਰ ਉਧਰ ਜਿਹੜੇ ਸਾਡੇ ਸਿੱਖ ਆ ਉਹ ਪਾਸੇ ਉਹ ਦਰਬਾਰ ਸਾਹਿਬ ਆਉਣਾ ਚਾਹੁੰਦੇ ਆ ਕੱਲ ਤੱਕ ਸਭ ਉਹਦੇ ਲਈ ਵੀ ਸਰਕਾਰ ਨੂੰ ਕੋਈ ਸੋਚਣਾ ਚਾਹੀਦਾ ਪਰ ਸਭ ਤੋਂ ਪਹਿਲਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਣਾ ਚਾਹੀਦਾ ਵਾਇਗਰ ਜੀ ਕਾ ਕਾਲ ਸਾਹਿਬ ਵਾਇਗਰ ਜੀ ਹੋਰ ਜੀ ਠੀਕ ਆ ਇੱਕ ਡੱਬਾ ਦੋ ਇਹਨਾਂ ਮਟਿਆਈ ਕੋਲੋਂ ਦਾ ਵਾਹ ਥੋੜੇ ਜਿਹੇ ਲੈ ਲਵਾਂ